ਇਹ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਜੀ, ਇਹ ਸਰਕਾਰ ਵੱਲੋਂ ਜਿਹੜੇ ਮੁਲਾਜ਼ਮਾਂ ਦੇ ਨਾਲ, ਕਿਸਾਨਾਂ ਦੇ ਨਾਲ ਵਧੀਕੀਆਂ ਕਰ ਰਹੀਆਂ, ਮੰਗਾਂ ਨਹੀਂ ਮੰਨਦੀ। ਸਾਡਾ ਇਹਦੇ ਨਾਲ ਇਹੀ ਰੋਸ ਪ੍ਰਦਰਸ਼ਨ ਹੈ ਵੀ ਸਰਕਾਰ ਜਿਹੜੇ ਪਿਛਲੇ ਅ, ਲੋਕਾਂ ਨੂੰ ਮਤਲਬ ਰੁਜ਼ਗਾਰ ਦੇਵੇ, ਲੋਕਾਂ ਦੀ ਭਲਾਈ ਲਈ ਕੰਮ ਕਰੇ। ਇਹ ਮੀਟਿੰਗਾਂ, ਜਥੇਬੰਦੀਆਂ ਨੂੰ ਮੀਟਿੰਗਾਂ ਦੇ ਦੇ ਕੇ ਬਾਰ-ਬਾਰ ਭੱਜਦੀ ਹੈ। ਇਸੇ ਲਈ ਜਿਹੜੇ ਉਹ ਸਾਰੇ ਕਿਸਾਨ ਮਜ਼ਦੂਰ ਜਿਹੜੇ ਮੁਲਾਜ਼ਮ ਹੈ, ਉਹ ਸਾਰੇ ਸੰਘਰਸ਼ ਦੇ ਰਾਹ ਤੇ ਤੁਰੇ ਆ।
ਆਪ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਵੀ ਅਸੀਂ ਆਹ ਕਰਤੇ।
ਖੋਖਲੇ ਦਾਅਵੇ।
ਕਿਵੇਂ ਦੇਖਦੇ ਹੋ ਸਭ ਚੀਜ਼?
ਆਵੇ ਖੋਖਲੇ ਦਾਅਵੇ। ਇਹ ਇਹ ਕਹਿੰਦੇ ਸੀ ਜਦ ਸਰਕਾਰ ਆਈ ਹੈ, ਕਹਿੰਦੇ ਅਸੀਂ ਤੁਹਾਨੂੰ ਕੋਈ ਝੰਡਾ ਨਹੀਂ ਚੱਕਣ ਦੇਗੇ, ਉਹ ਨਹੀਂ ਵਿਛਾਣ ਦੇਗੇ।
ਨਹੀਂ ਤੂੰ
ਅੱਜ ਸਾਰੇ ਤੁਸੀਂ ਦੇਖ ਰਹੇ, ਹਰ ਸਾਰੇ ਪੰਜਾਬ 'ਚ ਇਹੀ ਹਾਲਾਤ ਹੈ, ਹਰ ਜਗ੍ਹਾ ਧਰਨਾ ਮੁਜ਼ਾਹਰਾ। ਕੋਈ ਮਹਿਕਮਾ ਲੈ ਲਓ, ਕੱਲਾ ਬਿਜਲੀ ਬੋਰਡ ਨਹੀਂ, ਹੋਰ ਕਿਸੇ ਵੀ ਮਹਿਕਮੇ 'ਚ ਲੈ ਲਓ, ਸਾਰੇ ਮਹਿਕਮੇ 'ਚ ਇਹੀ ਕਰਦੇ ਆ, ਇਹ ਦਾਅਵੇ ਕਰਦੇ ਆ। ਸਾਨੂੰ ਦਸ ਮੀਟਿੰਗਾਂ ਦੇ ਕੇ ਭੱਜ ਗਈ। ਅੱਜ ਕਰਦੀ, ਕੱਲ੍ਹ ਕਰਦੀ, ਪਰਸੋਂ ਅੱਗੇ ਪਾ ਦਿੰਦੀ ਹੈ। ਇਹਨਾਂ ਕੋਲ ਹੈ ਕੁਛ ਨਹੀਂ ਹੈ। ਇਹ ਝੂਠਿਆਂ ਦੀ ਪਲੰਦ ਹੈ, ਝੂਠਿਆਂ ਦੀ ਪੰਡ, ਇਹਨਾਂ ਕੋਲ ਸਿਰਫ ਲਾਰੇ। ਵੋਟਾਂ ਹੁਣ ਤੁਹਾਨੂੰ ਕੁੱਟਣਾ।
ਇਹ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਜੀ, ਇਹ ਸਰਕਾਰ ਵੱਲੋਂ ਜਿਹੜੇ ਮੁਲਾਜ਼ਮਾਂ ਦੇ ਨਾਲ, ਕਿਸਾਨਾਂ ਦੇ ਨਾਲ ਵਧੀਕੀਆਂ ਕਰ ਰਹੀਆਂ, ਮੰਗਾਂ ਨਹੀਂ ਮੰਨਦੀ। ਸਾਡਾ ਇਹਦੇ ਨਾਲ ਇਹੀ ਰੋਸ ਪ੍ਰਦਰਸ਼ਨ ਹੈ ਵੀ ਸਰਕਾਰ ਜਿਹੜੇ ਪਿਛਲੇ ਅ, ਲੋਕਾਂ ਨੂੰ ਮਤਲਬ ਰੁਜ਼ਗਾਰ ਦੇਵੇ, ਲੋਕਾਂ ਦੀ ਭਲਾਈ ਲਈ ਕੰਮ ਕਰੇ। ਇਹ ਮੀਟਿੰਗਾਂ, ਜਥੇਬੰਦੀਆਂ ਨੂੰ ਮੀਟਿੰਗਾਂ ਦੇ ਦੇ ਕੇ ਬਾਰ-ਬਾਰ ਭੱਜਦੀ ਹੈ। ਇਸੇ ਲਈ ਜਿਹੜੇ ਉਹ ਸਾਰੇ ਕਿਸਾਨ ਮਜ਼ਦੂਰ ਜਿਹੜੇ ਮੁਲਾਜ਼ਮ ਹੈ, ਉਹ ਸਾਰੇ ਸੰਘਰਸ਼ ਦੇ ਰਾਹ ਤੇ ਤੁਰੇ ਆ।
ਆਪ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਵੀ ਅਸੀਂ ਆਹ ਕਰਤੇ।
ਖੋਖਲੇ ਦਾਅਵੇ।
ਕਿਵੇਂ ਦੇਖਦੇ ਹੋ ਸਭ ਚੀਜ਼?
ਆਵੇ ਖੋਖਲੇ ਦਾਅਵੇ। ਇਹ ਇਹ ਕਹਿੰਦੇ ਸੀ ਜਦ ਸਰਕਾਰ ਆਈ ਹੈ, ਕਹਿੰਦੇ ਅਸੀਂ ਤੁਹਾਨੂੰ ਕੋਈ ਝੰਡਾ ਨਹੀਂ ਚੱਕਣ ਦੇਗੇ, ਉਹ ਨਹੀਂ ਵਿਛਾਣ ਦੇਗੇ।
ਨਹੀਂ ਤੂੰ
ਅੱਜ ਸਾਰੇ ਤੁਸੀਂ ਦੇਖ ਰਹੇ, ਹਰ ਸਾਰੇ ਪੰਜਾਬ 'ਚ ਇਹੀ ਹਾਲਾਤ ਹੈ, ਹਰ ਜਗ੍ਹਾ ਧਰਨਾ ਮੁਜ਼ਾਹਰਾ। ਕੋਈ ਮਹਿਕਮਾ ਲੈ ਲਓ, ਕੱਲਾ ਬਿਜਲੀ ਬੋਰਡ ਨਹੀਂ, ਹੋਰ ਕਿਸੇ ਵੀ ਮਹਿਕਮੇ 'ਚ ਲੈ ਲਓ, ਸਾਰੇ ਮਹਿਕਮੇ 'ਚ ਇਹੀ ਕਰਦੇ ਆ, ਇਹ ਦਾਅਵੇ ਕਰਦੇ ਆ। ਸਾਨੂੰ ਦਸ ਮੀਟਿੰਗਾਂ ਦੇ ਕੇ ਭੱਜ ਗਈ। ਅੱਜ ਕਰਦੀ, ਕੱਲ੍ਹ ਕਰਦੀ, ਪਰਸੋਂ ਅੱਗੇ ਪਾ ਦਿੰਦੀ ਹੈ। ਇਹਨਾਂ ਕੋਲ ਹੈ ਕੁਛ ਨਹੀਂ ਹੈ। ਇਹ ਝੂਠਿਆਂ ਦੀ ਪਲੰਦ ਹੈ, ਝੂਠਿਆਂ ਦੀ ਪੰਡ, ਇਹਨਾਂ ਕੋਲ ਸਿਰਫ ਲਾਰੇ। ਵੋਟਾਂ ਹੁਣ ਤੁਹਾਨੂੰ ਕੁੱਟਣਾ।